ਸਿੱਖ ਸਕਦਾ। ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਮਾਂ ਤੇ ਬਾਪ ਨੂੰ ਰੱਬ ਦਾ ਦਰਜਾ ਦਿੱਤਾ ਹੈ। ਚਿੰਤ ਭਵਨ ਮਨ ਪਰਿਓ ਹਮਾਰਾ, ਨਾਮ ਬਿਨਾ ਕੈਸੇ ਉਤਰਸ ਪਾਰਾ। ਦੇਹ ਬਿਮਲ, ਮੇਰੇ ਮਨ ਦੀ ਮੈਲ ਧੋਣ ਵਾਲੀ ਮੱਤ ਦੇ ਮੈਨੂੰ ਗੁਰੂ, ਨਹੀਂ ਤੇ ਸੰਸਾਰ ਦੇ ਵਿੱਚ ਜਿੱਥੇ ਵੇਖਾਂ ਚਿਲਮਿਲ ਬਿਸਿਆਰ ਦੁਨੀਆ ਫਾਨੀ, ਕਲੂਬ ਅਕਲ ਮਨ ਗੋਰ ਨਾ ਮਾਨੀ, ਮਨ ਕਮੀਨ ਕਮ ਤਰੀਨ ਤੂੰ ਦਰਿਆਓ ਖੁਦਾਇਆ, ਏਕ ਚੀਜ਼ ਮੁਝੈ ਦੇ ਅਵਰ ਜ਼ਹਿਰ ਚੀਜ਼ ਨਾ ਪਾਇਆ। ਮੇਰੇ ਸੱਚੇ ਪਾਤਸ਼ਾਹ ਮੈਨੂੰ ਆਪਣਾ ਨਾਮ ਦੇ, ਮੈਨੂੰ ਹੋਰ ਦੁਨੀਆ ਦੇ ਵਿੱਚ ਸਭ ਜ਼ਹਿਰ ਹੈ, ਇਸ ਨਾਮ ਤੋਂ ਬਿਨਾਂ ਕਿਸੇ ਘਰ ਵਿੱਚ ਸੁੱਖ ਨਹੀਂ ਹੈ। ਜਿਸ ਘਰ ਵਿੱਚ ਨਾਮ ਹੈ ਉਸ ਘਰ ਵਿੱਚ ਦੁੱਖ ਨਹੀਂ ਵੜ ਸਕਦੇ। ਉੱਥੇ ਗੁਰੂ ਦਾ ਪਹਿਰਾ ਲੱਗਦਾ ਹੈ, ਚੌਂਕੀ ਚੌਗਿਰਦ, ਕਿਉਂਕਿ ਮਹਾਰਾਜ ਦਾ ਸ਼ਬਦ ਹੈ। ਸਤਿਗੁਰੂ ਜੀ ਨੇ ਇਹ ਬਚਨ ਕੀਤਾ ਕਿ ਜਿਹੜਾ ਨਾਮ ਜਪਦਾ ਹੈ, ਗੁਰ ਕਾ ਸ਼ਬਦ ਰਖਵਾਰੇ, ਪੜੋ ਜੀ, ਗੁਰ ਕਾ ਸ਼ਬਦ ਚੌਂਕੀ ਚੌਗਿਰਦ ਹਮਾਰੇ, RAM ਨਾਮ ਮਨ ਲਾਗਾ ਜਮ ਲਜਾਏ ਕਰ ਭਾਗਾ। ਦੁਨੀਆ ਦਾ ਦੁੱਖ ਛੱਡੋ, ਮੌਤ ਦਾ ਫਰਿਸ਼ਤਾ ਜਮ ਵੀ ਉਸ ਘਰ ਦੇ ਵਿੱਚ ਨਹੀਂ ਵੜ ਸਕਦਾ ਜਿਸ ਘਰ ਦੇ ਵਿੱਚ ਰੱਬੀ ਨਾਮ ਹੈ, ਜਿਸ ਘਰ ਦੇ ਵਿੱਚ ਪ੍ਰਭੂ ਦੀ ਸਿਮਰਨ ਦੀ ਅਵਸਥਾ ਹੈ। ਤਾਤੀ ਵਾਉ ਨਾ ਲੱਗੀ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ RAM ਕਾਰ ਦੁੱਖ ਲਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, RAM ਨਾਮ ਔਖਦ ਦਿਆ, ਇਹ ਔਸ਼ਧੀ ਹੈ। ਏਕਾ ਲਿਵ ਲਾਈ ਰਾਖ ਲਈਏ ਤਿਨ ਰਖਨਹਾਰ, ਸਭ ਸਾਰੇ ਕਲੇਸ਼ ਦੂਰ ਹੋਣਗੇ ਜਿਸ ਦਿਨ ਨਾਮ ਆ ਗਿਆ, ਜਿਸ ਦਿਨ ਬਰਕਤ ਆ ਗਈ। ਮੈਨੂੰ ਉਸ ਦਿਨ ਗੁਰਮੁਖ ਪਿਆਰੇ ਮਿਲੇ, ਮੈਂ ਕਿਹਾ ਬਈ ਤੁਸੀਂ ਬਹੁਤਾ ਚਿਰ ਨਹੀਂ ਹੋਏ ਗੁਰੂ ਘਰ ਆਉਂਦੇ, ਕਿੰਨਾ ਕੁ ਚਿਰ ਹੋਇਆ? ਉਹ ਮੈਨੂੰ 6 ਸਾਲ ਹੋ ਗਏ ਇੱਥੇ ਸੇਵਾ ਕਰਦੇ ਹੋਏ। ਕਹਿੰਦੇ ਜੀ ਮੈਨੂੰ 2 ਸਾਲ ਹੀ ਹੋਏ ਨੇ ਨੇਮ ਨਿਭਾਉਂਦੇ ਅੰਮ੍ਰਿਤ ਵੇਲੇ। ਮੈਂ ਕਿਹਾ ਕਿਉਂ? ਕਹਿੰਦੇ 2 ਸਾਲ ਬਾਅਦ ਮੈਂ ਅੰਮ੍ਰਿਤ ਛਕਿਆ, ਔਰ 2 ਸਾਲ ਪਹਿਲਾਂ ਮੈਂ ਅੰਮ੍ਰਿਤ ਛਕਿਆ। ਕਹਿੰਦੇ ਫਿਰ? ਕਹਿੰਦੇ ਪਹਿਲਾਂ ਮੈਨੂੰ ਭੁਲੇਖਾ ਸੀ ਕਿ ਮੈਂ ਅੰਮ੍ਰਿਤ ਕਿਵੇਂ ਸਾਂਭਾਂਗਾ। ਕਹਿੰਦੇ ਅੱਧੀ ਉਮਰ ਜੀਵਨ ਦੀ ਅੱਧੀ ਤੋਂ ਵੱਧ ਲੰਘਾਤੀ। ਗੁਰੂ ਨੇ ਕਿਰਪਾ ਕੀਤੀ, 2 ਸਾਲ ਪਹਿਲਾਂ ਅੰਮ੍ਰਿਤ ਛਕਿਆ, ਐਸੀ ਚੇਟਕ ਲੱਗੀ, ਕਹਿੰਦੇ ਆਪੇ ਅੱਖ ਖੁੱਲ ਜਾਂਦੀ ਹੈ ਤੇ ਆਪੇ ਰੋਜ਼ ਮੈਂ ਅੰਮ੍ਰਿਤ ਵੇਲੇ ਇੱਥੇ ਆਸਾ ਕੀ ਵਾਰ ਸੁਣਨ ਆਉਂਦਾ। ਸਿੱਖਾ ਤੂੰ ਅੰਮ੍ਰਿਤ ਨੂੰ ਨਹੀਂ ਸਾਂਭਣਾ, ਭਾਵਨਾ ਨਾਲ ਤੁਰ ਤੇ ਅੰਮ੍ਰਿਤ ਤੈਨੂੰ ਸਾਂਭੇਗਾ, ਅੰਮ੍ਰਿਤ ਦੀ ਰਹਿਮਤ ਤੈਨੂੰ ਸਾਂਭੇਗੀ। ਅੰਮ੍ਰਿਤ ਬਖਸ਼ਿਸ਼ ਹੈ, ਇਹ ਖੰਡੇ ਬਾਟੇ ਦੀ ਪਹੁਲ ਤਾਕਤ ਹੈ ਜਿਹੜਾ ਅੰਦਰ ਦੇ ਅੰਮ੍ਰਿਤ ਨੂੰ ਪ੍ਰਗਟ ਕਰਦੀ ਹੈ। ਤੇ ਦੂਸਰੀ ਗੱਲ ਗੁਰੂ ਨਾਨਕ ਸਾਹਿਬ ਕਹਿੰਦੇ ਏਕ ਚੀਜ਼ ਮੁਝੈ ਦੇ। ਜੇ ਗੁਰੂ ਨਾਨਕ ਸਾਹਿਬ ਕਹਿੰਦੇ ਮੇਰੇ ਸਿੱਖ ਨੂੰ ਦੇਣਾ ਹੈ ਤੇ ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੂ। ਉਹਦੇ ਨਾਮ ਬਿਨਾ ਸਭ, ਨਾਮ ਬਿਨਾ ਧ੍ਰਿਗ ਧ੍ਰਿਗ ਅਸ ਨੇਹੁ, ਇਹ ਸਭ ਧ੍ਰਿਗ ਹੈ। ਨਾਮ ਬਿਨਾ ਜੋ ਪਹਿਰੇ ਖਾਏ, ਜਿਉ ਕੂਕਰ ਜੂਠਨ ਮਹਿ ਪਾਏ। ਨਾਮ ਬਿਨਾ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸ਼ਿੰਗਾਰ।
ਇੱਕ ਮੁਰਦੇ ਦਾ ਸਜਾਇਆ ਹੋਇਆ, ਇਸ ਤੋਂ ਵੱਧ ਨਹੀਂ ਨਾਮ ਤੋਂ ਬਿਨਾਂ ਜੀਵਨ। ਸਤਿਗੁਰ ਬਖਸ਼ਿਸ਼ ਕਰਨ। ਇਹ ਗਾਥਾ ਆਪ ਸੰਗਤਾਂ ਨੂੰ ਇਸ ਕਰਕੇ ਸੁਣਾਈ ਪ੍ਰੋਫੈਸਰ ਪੂਰਨ ਸਿੰਘ ਦੀ ਕਿ ਮਾਂ-ਬਾਪ ਜਿਹੜੇ ਨੇ, ਜੇ ਉਹ ਰੱਬੀ ਰਹਿਮਤ ਦੇ ਸਹਿਜ ਸ਼ਬਦ ਵਿੱਚ ਜੀਵਨ ਬਤੀਤ ਕਰਨ, ਉਹਨਾਂ ਦੇ ਘਰ ਵੀ ਫਿਰ ਰਹਿਮਤਾਂ ਵਰਤਦੀਆਂ ਨੇ। ਪਰ ਚਿੱਥੇ ਨਹੀਂ ਪੈਣਾ ਬਈ ਐਵੇਂ ਨਹੀਂ ਕਰਦਾ ਬੱਚਾ, ਇਵੇਂ ਨਹੀਂ ਕਰਦਾ। ਸਬਰ ਬਹੁਤ ਜ਼ਰੂਰੀ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਸਬਰ ਨਾਲ ਸਾਰੀਆਂ ਚੀਜ਼ਾਂ ਪ੍ਰਗਟ ਹੁੰਦੀਆਂ। ਸਬਰ ਅੰਦਰ ਸਾਬਰੀ, ਤਨ ਏਵੈ ਜਲੇਨ, ਖੂਨ ਨਜ਼ਦੀਕ ਖੁਦਾਏ ਦਾ, ਭੇਤ ਨਾ ਕਿਸੈ ਦੇ। ਕਿਸੇ ਦੇ ਅੰਦਰ ਦੀ ਅਵਸਥਾ ਨਹੀਂ ਪਤਾ ਕੀ ਵਰਤ ਰਹੀ ਹੈ, ਤੇ ਸ਼ੁਕਰ ਕਰੀਏ। ਏਕ ਚੀਜ਼ ਮੁਝੈ ਦੇ, ਅਵਰ ਜ਼ਹਿਰ ਚੀਜ਼ ਨਾ ਭਾਇਆ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਔਰੰਗਜ਼ੇਬ ਮੇਰੇ ਕੋਲ ਅੱਜ ਕੁਛ ਵੀ ਨਹੀਂ। ਮੈਂ ਕਹਿੰਦਾ, ਮੈਂ ਦਾਅਵੇ ਨਾਲ, ਮੈਂ ਲਿਖ ਕੇ ਕਹਿੰਦਾ, ਕਲਮ ਦੇ ਨਾਲ ਦਵਾਤ ਵਿੱਚ ਭਰ ਕੇ ਕਾਗਜ਼ ਉੱਤੇ ਲਿਖ ਕੇ ਕਹਿੰਦਾ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਮੇਰੇ ਕੋਲ ਅੱਜ ਕੁਛ ਵੀ ਨਹੀਂ, ਪਰ ਮੇਰੇ ਕੋਲ ਇੱਕ ਚੀਜ਼ ਹੈ ਔਰੰਗਜ਼ੇਬ ਜੋ ਤੇਰੇ ਕੋਲ ਨਹੀਂ ਹੈ। ਕੀ ਹੈ? ਖੁਦਾਵੰਤ ਬਖਸ਼ਿੰਦਾ ਹੈ ਐਸ਼ੋ ਅਰਸ਼। ਤੇਰੇ ਕੋਲ ਸਭ ਕੁਝ ਹੈ। ਤੁਰਾ ਗਰ ਨਜ਼ਰ ਹਸਤ ਲਸ਼ਕਰ ਵਾ ਜ਼ਰ, ਤੇਰੇ ਕੋਲ ਤਾਕਤਾਂ ਨੇ, ਘੋੜੇ ਹਾਥੀ, ਤੇਰੇ ਮਹਿਲ, ਤੇਰੀਆਂ ਮਾਣੀਆਂ, ਦੌਲਤ ਦਾ ਕੋਈ ਅੰਤ ਨਹੀਂ, ਤੇਰੇ ਕੋਲ ਹਰ ਕਿਸਮ ਦੀ ਦੌਲਤ ਹੈ, ਪਰ ਤੇਰੇ ਕੋਲ ਇੱਕ ਦੌਲਤ ਨਹੀਂ ਹੈ, ਰੱਬੀ ਸ਼ੁਕਰਾਨੇ ਦੀ। ਉਹ ਦੌਲਤ ਗੁਰੂ ਗੋਬਿੰਦ ਸਿੰਘ ਸਾਹਿਬ ਕੋਲ ਹੈ। ਤੇਰੀ ਦੌਲਤ ਤੈਨੂੰ ਜਿਤਾ ਨਹੀਂ ਸਕਦੀ ਤੇ ਗੁਰੂ ਗੋਬਿੰਦ ਸਿੰਘ ਦੀ ਦੌਲਤ ਗੁਰੂ ਗੋਬਿੰਦ ਸਿੰਘ ਨੂੰ ਹਰਾ ਨਹੀਂ ਸਕਦੀ। ਬੜਾ ਪਿਆਰਾ ਸ਼ੇਰ ਹੈ। ਤੇਰੀ ਦੌਲਤ 10 ਲੱਖ ਦੀ ਫੌਜ ਚੜ੍ਹਾ ਕੇ ਵੀ ਤੈਨੂੰ ਜਿਤਾ ਨਹੀਂ ਸਕਦੀ। ਤੂੰ ਗੁਰੂ ਗੋਬਿੰਦ ਸਿੰਘ ਦਾ ਵਾਲ ਵਿੰਗਾ ਨਹੀਂ ਕਰ ਸਕਿਆ। ਨਾ ਕਤਰਾ ਮਰਾ ਇਤਬਾਰੇ ਬਰੋਸਤ ਕੇ ਬਖਸ਼ੀ ਵਾ ਦੀਵਾ ਹਮਾ ਕਿਸਬ ਗੋਸ਼ਤ, ਨਾ ਈਮਾ ਪਰਸਤੀ, ਨਾ ਓਜ਼ਾਏ ਦੀਨ, ਨਾ ਸਾਹਿਬ ਸ਼ਨਾਸੀ, ਨਾ ਮੁਹੰਮਦ ਯਕੀਨ। ਤੂੰ ਧਰਮੀ ਨਹੀਂ ਹੈ, ਤੂੰ ਪਾਪੀ ਹੈ। ਕਿਉਂ? ਕੱਲਾ ਦੌਲਤ ਦਾ ਅਹੰਕਾਰ, ਬਾਹਰੋਂ ਬੁਰਕਾ ਪਾ ਲੈਣਾ, ਹੱਥ ਵਿੱਚ ਤਸਬੀਹ ਫੜ ਲੈਣਾ, ਸਿਰ ਤੇ ਮੁਸਲਮਾਨੀ ਢੰਗ ਦੀ ਟੋਪੀ ਪਾ ਲੈਣਾ, ਮੂੰਹ ਤੋਂ ਕੁਰਾਨ ਦੀਆਂ ਆਇਤਾਂ ਪੜ੍ਹ ਲੈਣੀਆਂ, ਇਹ ਧਰਮੀ ਨਹੀਂ ਬਣਾਉਂਦੀ। ਤੇਰੇ ਅੰਦਰ ਧਰਮ ਨਹੀਂ ਹੈ, ਤੇਰੇ ਅੰਦਰ ਸਾਹਿਬ ਸ਼ਨਾਸੀ ਨਹੀਂ ਹੈ, ਤੇਰੇ ਅੰਦਰ ਉਸ ਪਰਵਰਦਿਗਾਰ ਵਾਹਿਗੁਰੂ ਖੁਦਾ ਦਾ ਯਕੀਨ ਨਹੀਂ ਹੈ। ਮੇਰੇ ਅੰਦਰ ਉਹ ਹੈ, ਉਹ ਬਖਸ਼ਿਸ਼। ਤੁਰਾ ਗਰ ਨਜ਼ਰ ਹਸਤ ਲਸ਼ਕਰ ਵਾ ਜ਼ਰ ਕਿ ਮਾਹਰਾ ਨਿਗਾਹ ਹਸਤ ਯਜ਼ਦਾ ਸ਼ੁਕਰ। ਗੁਰੂ ਗੋਬਿੰਦ ਸਿੰਘ ਨੇ ਸ਼ੁਕਰ ਲਫ਼ਜ਼ ਵਰਤਿਆ ਜੀ ਜ਼ਫਰਨਾਮੇ 'ਚ। 111 ਸ਼ੇਰਾਂ ਵਿੱਚ ਇੱਕ ਸ਼ੇਰ ਹੈ ਸ਼ੁਕਰ ਦਾ। ਤੇ ਯਾਦ ਰੱਖਿਓ ਦੁਨੀਆ ਦੇ ਲੋਕੋ, ਅੱਜ ਬੰਦਾ ਨਿਮਰਤਾ ਦੇ ਵਿੱਚ ਜਿਉਂਦਾ ਹੈ, ਦੁਨੀਆ ਕਹੇਗੀ ਉਹ ਹਾਰ ਗਿਆ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਇਵੇਂ ਹੀ ਦੁਨੀਆ ਦੇ ਲੋਕਾਂ ਨੂੰ ਲੱਗਦਾ ਮਿੱਟੀ ਤੇ ਖਾਕ, ਲੱਗਦਾ ਉਹ ਪੈਰਾਂ ਦੇ ਥੱਲੇ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਯਾਦ ਰੱਖਿਓ, ਜਿਹੜੀ ਖਾਕ ਅੱਜ ਪੈਰਾਂ ਦੇ ਥੱਲੇ ਹੈ, ਕੱਲ ਉਹ ਖਾਕ ਸਿਰ ਦੇ ਉੱਤੇ ਹੋਏਗੀ। ਨਿਮਰ ਬੰਦੇ ਤੇ ਸ਼ੁਕਰ ਬੰਦੇ ਦੀ ਅਹਿਮੀਅਤ ਅੱਜ ਸੰਸਾਰ ਨਹੀਂ ਸਮਝੇਗਾ, ਪਰ ਕੱਲ ਨੂੰ ਫਰੀਦਾ ਖਾਕ ਨਾ ਨਿੰਦੀਐ। ਪੜੋ ਜੀ, ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇਡ ਨਾ ਕੋਏ, ਜੀਵਨ ਦਿਆਂ ਪੈਰਾਂ ਤਲੇ ਮੋਇਆਂ। ਇਹ ਸ਼ੁਕਰਾਨੇ ਦੀ ਬਿਰਤੀ ਹੈ ਜੀ, ਇਹ ਨਿਮਰਤਾ ਦੀ ਬਿਰਤੀ ਹੈ। ਅੱਜ ਮਿੱਟੀ ਸਭ ਦੇ ਪੈਰਾਂ ਥੱਲੇ ਹੈ, ਪਰ ਯਾਦ ਰੱਖਿਓ ਇੱਕ ਦਿਨ ਮਿੱਟੀ ਜਿਸ ਤਰ੍ਹਾਂ ਸਾਨੂੰ ਨਿਗਲ ਜਾਏਗੀ, ਨਿਮਰਤਾ ਇਸ ਧਰਤੀ ਦੇ ਧੱਕੇ ਸੁਭਾਅ ਨੂੰ ਜਿੱਤ ਜਾਂਦਾ ਹੈ। ਪ੍ਰੇਮ ਇਸ ਧਰਤੀ ਦੀ ਵਧੀਕੀ ਨੂੰ ਨਿਗਲ ਜਾਂਦਾ ਹੈ। ਇਸ ਧਰਤੀ ਤੇ ਵੱਡੇ ਤੋਂ ਵੱਡੇ ਅਹੰਕਾਰੀ ਰੱਬੀ ਰਹਿਮਤ ਅੱਗੇ ਗੋਡੇ ਟੇਕ ਕੇ ਬੈਠਦੇ ਨੇ। ਸ਼ੁਕਰ ਦੀ ਰਹਿਮਤ ਬੜੀ ਵੱਡੀ ਹੈ, ਸ਼ੁਕਰ ਦੀ ਅਵਸਥਾ ਬੜੀ ਵੱਡੀ ਹੈ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਹ ਬਚਨ ਕੀਤਾ ਕਿ ਸ਼ੁਕਰ ਕਿਉਂ? ਮਹਾਰਾਜ ਜੀ ਕਹਿੰਦੇ ਇਸ ਸੰਸਾਰ 'ਚ ਕੁਛ ਵੱਡਾ ਨਹੀਂ ਹੈ। ਤੁਰਾ ਗਰ ਨਜ਼ਰ ਹਸਤ ਲਸ਼ਕਰ ਬਾ ਜ਼ਰ ਕੀ ਮਾਰਾ ਨਿਗਾਹ ਹਸਤ ਯਜ਼ਦਾ ਸ਼ੁਕਰ। ਮੇਰੀ ਨਿਗਾਹ ਸ਼ੁਕਰਾਨੇ ਵੱਲ ਹੈ। ਜਿਸ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਬਹਾਦਰ ਸ਼ਾਹ ਨੇ ਗੋਦਾਵਰੀ ਦੇ ਕੰਢੇ ਬੈਠਿਆਂ ਇੱਕ ਸਵਾਲ ਕੀਤਾ ਸੀ, ਬੜੀ ਚਲਾਕੀ ਦੇ ਵਿੱਚ, ਬੜੀ ਚਲਾਕੀ 'ਚ, ਕਿਉਂਕਿ ਹੁਣ ਮੈਂ ਜੌਲੀ ਸਾਹਿਬ ਨਾਲ ਰਲ ਕੇ ਬਾਬਾ ਬੰਦਾ ਸਿੰਘ ਬਹਾਦਰ ਤੇ ਕਿਤਾਬ ਲਿਖ ਰਿਹਾ। ਇਹਨਾਂ ਨੁਕਤਿਆਂ ਨੂੰ ਬਹੁਤ ਨੇੜਿਓਂ ਪੜ੍ਹਨ ਦਾ ਮੈਨੂੰ ਹੁਣ ਮੌਕਾ ਮਿਲ ਰਿਹਾ ਇਹਨਾਂ ਦਿਨਾਂ 'ਚ। ਬਹਾਦਰ ਸ਼ਾਹ ਨੇ ਬੜਾ ਵੱਡਾ ਧੋਖਾ ਕੀਤਾ ਸੀ, ਕਿਉਂਕਿ ਬਹਾਦਰ ਸ਼ਾਹ ਨੇ ਪੇਸ਼ਕਸ਼ ਰੱਖੀ ਸੀ ਗੁਰੂ ਗੋਬਿੰਦ ਸਿੰਘ ਅੱਗੇ, ਮੈਨੂੰ ਤਖਤ ਦਿਵਾ ਦਿਓ, ਜੋ ਤੁਹਾਡੀ ਮੰਗ ਹੈ ਉਹ ਪੂਰੀ ਹੋਏਗੀ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਹਾ ਸੀ, ਬਹਾਦਰ ਸ਼ਾਹ ਜ਼ਬਾਨ ਸੰਭਾਲ ਕੇ ਗੱਲ ਕਰ, ਇਹ ਗੁਰੂ ਨਾਨਕ ਸਾਹਿਬ ਦਾ ਦਰ ਹੈ, ਇੱਥੇ ਇਹ ਸਵਾਲ ਨਹੀਂ ਪੁੱਛੀਦਾ ਕਿ ਤੁਹਾਡੀ ਪੇਸ਼ਕਸ਼ ਕੀ ਹੈ, ਇੱਥੇ ਭੇਟ ਚਰਨਾਂ ਵਿੱਚ ਰੱਖੀ ਦੀ ਗੁਰੂ ਨਾਨਕ ਸਾਹਿਬ ਦੇ। ਗੁਰੂ ਨਾਨਕ ਸਾਹਿਬ ਨੇ ਉਹਦੇ ਭੇਜੇ ਹੋਏ ਮੋਮਿਨ ਖਾਨ ਨੂੰ ਕਿਹਾ ਸੀ ਕਿ ਤੂੰ ਦੱਸ ਕੀ ਕਰੇਗਾ। ਬਹਾਦਰ ਸ਼ਾਹ ਨੇ ਆਪ ਕਿਹਾ ਸੀ, ਗੁਰੂ ਗੋਬਿੰਦ ਸਿੰਘ ਤੁਸੀਂ ਜਿੰਨੀਆਂ ਮਰਜ਼ੀਆਂ ਫੌਜਾਂ ਰੱਖੋ, ਤੁਹਾਡੇ ਤੇ ਕੋਈ ਰੋਕ ਨਹੀਂ ਹੋਏਗੀ। ਦੂਸਰਾ, ਮੈਂ ਆਪ ਵਜ਼ੀਰ ਖਾਨ ਨੂੰ ਸਜ਼ਾ ਦੇਵਾਂਗਾ। ਤੀਸਰਾ, ਉਹਨੇ ਕਿਹਾ ਸੀ ਕਿ ਸਾਹਿਬਜ਼ਾਦਿਆਂ ਦਾ ਜਿਹਨੇ ਸ਼ਹਾਦਤ ਦਾ ਭਾਵ ਕਿ ਕਾਰਜ ਕੀਤਾ, ਇਹ ਤਿੰਨ ਉਹਨੇ ਸ਼ਰਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਰੱਖੀਆਂ। ਮਹਾਰਾਜ ਜੀ ਨੇ ਬਿਨਾਂ ਸ਼ਰਤ ਤੋਂ ਉਹਨੂੰ ਤਖਤ ਦਿਵਾਇਆ।
ਤੇ ਜਦ ਬਹਾਦਰ ਸ਼ਾਹ ਨੂੰ ਪੁੱਛਿਆ ਨਾ ਕਿ ਬਈ ਹੁਣ ਵਜ਼ੀਰ ਖਾਨ ਦਾ ਕੀ ਕਰਨਾ, ਉਹ ਟਾਲ ਮਟੋਲੇ ਕਰਨ ਲੱਗ ਗਿਆ। ਮਹਾਰਾਜ ਨੂੰ ਪਤਾ ਲੱਗ ਗਿਆ। ਕਹਿੰਦਾ ਦੱਖਣ ਵੱਲ ਮੇਰਾ ਜਿਹੜਾ ਭਰਾ ਹੈ ਨਾ ਬਗਾਵਤ ਕਰ ਰਿਹਾ, ਮੈਂ ਉਹ ਵੇਖਣ ਜਾਣਾ, ਤੁਸੀਂ ਮੇਰੇ ਨਾਲ ਚਲੋ। ਰਾਜਸਥਾਨ ਦੀ ਧਰਤੀ ਤੇ ਹੀ ਆਗਰਾ ਤੋਂ ਨਿਕਲਦਿਆਂ ਗੁਰੂ ਗੋਬਿੰਦ ਸਿੰਘ ਸਾਹਿਬ ਬਹਾਦਰ ਸ਼ਾਹ ਦੇ ਨਾਲ ਨਹੀਂ ਤੁਰੇ, ਵੱਖ ਤੁਰੇ ਨੇ। ਗੁਰੂ ਗੋਬਿੰਦ ਸਿੰਘ ਦਾ ਸਾਰਾ ਸਫ਼ਰ ਵੱਖਰਾ ਹੈ। ਜਿੱਥੇ ਸ਼ਾਹੀ ਟਿੱਬੀਆਂ, ਸ਼ਾਹੀ ਫੌਜਾਂ ਰੁਕੀਆਂ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਗੁਰਦੁਆਰੇ ਵੱਖਰੇ ਬਣੇ ਹੋਏ ਨੇ, 30-30 40-40 ਮੀਲ ਦੂਰ ਬਣੇ ਹੋਏ ਨੇ। ਕਿਉਂ? ਗੁਰੂ ਗੋਬਿੰਦ ਸਿੰਘ ਸਾਹਿਬ ਪਹਿਲਾਂ ਹੀ ਵੱਖ ਹੋ ਗਏ ਸੀ। ਬਹਾਦਰ ਸ਼ਾਹ ਸਮਝਦੇ ਸੀ ਇਹ ਝੂਠ ਹੈ, ਇਹ ਫਰੇਬੀ ਹੈ, ਇਹ ਮੱਕਾਰ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਨੰਦੇੜ ਪਹੁੰਚੇ, ਐਲਾਨ ਕਰਤਾ, ਬਹਾਦਰ ਸ਼ਾਹ ਤੇਰਾ ਰਸਤਾ ਵੱਖਰਾ, ਮੇਰਾ ਰਸਤਾ ਗੁਰੂ ਗੋਬਿੰਦ ਸਿੰਘ ਦਾ ਰਸਤਾ ਵੱਖਰਾ, ਮੈਂ ਆਪ ਹੀ ਸੋਧ ਦਾਂਗਾ ਉਹਨਾਂ ਨੂੰ, ਆਪ ਹੀ ਰੱਬੀ ਰਹਿਮਤ ਹੋਏਗੀ। ਇੱਕ ਸਵਾਲ ਪੁੱਛਿਆ ਬਹਾਦਰ ਸ਼ਾਹ ਨੇ ਗੋਦਾਵਰੀ, ਕਿਉਂਕਿ ਨਗੀਨਾ ਦਿੱਤਾ ਜੀ, ਮਹਾਰਾਜ ਜੀ ਨੇ ਵਗਾ ਕੇ ਸੁੱਟਿਆ। ਇਹੋ ਜਿਹੇ ਨਗੀਨੇ ਕਹਿੰਦੇ ਗੁਰੂ ਘਰ ਦੇ ਵਿੱਚ ਕੋਈ ਕੀਮਤ ਨਹੀਂ, ਖੋਟੇ ਨੇ। ਹੈਰਾਨ ਹੋ ਗਿਆ ਸੀ, ਕਹਿੰਦਾ ਮਹਾਰਾਜ ਮੇਰਾ ਨਗੀਨਾ ਸਭ ਤੋਂ ਮਹਿੰਗਾ ਤੋਸ਼ੇਖਾਨੇ ਚੋਂ ਕੱਢ ਕੇ ਲਿਆਇਆ। ਮਹਾਰਾਜ ਜੀ ਨੇ ਉਹਨੂੰ ਨਗੀਨੇ ਨਗਾਨੇ ਦਾ ਆ ਲੱਭ ਲੈ ਜਿੰਨੇ ਲੱਭਣੇ ਤੇ ਤੂੰ ਪਛਾਣ ਲੈ। ਹੈਰਾਨ ਹੋ ਗਿਆ ਸੀ। ਉਹਨੇ ਪੁੱਛਿਆ ਮਹਾਰਾਜ ਕੈਸੀ ਕੈਸੀ ਬੀਤੀ? ਬੜੀ ਚਲਾਕੀ ਨਾਲ ਪੁੱਛਿਆ, ਜ਼ਖਮ ਕੁਰੇਦਨੇ ਚਾਹੁੰਦਾ ਸੀ, ਪਰ ਇਹ ਭੁੱਲ ਗਿਆ ਗੁਰੂ ਗੋਬਿੰਦ ਸਿੰਘ ਸਾਹਿਬ ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਜਿਸ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੇ ਪਿਤਾ ਨੂੰ delhi ਦੀ ਧਰਤੀ ਭੇਜਿਆ ਸੀ ਨਾ, ਤਾਂ ਵੀ ਕਿਹਾ ਸੀ ਪਿਤਾ ਜੀ ਇਸ ਸੰਸਾਰ 'ਚ ਕੋਈ ਤੁਹਾਡੇ ਤੋਂ ਵੱਡਾ ਮਹਾਂਪੁਰਖ ਨਹੀਂ ਹੈ। ਕਿਉਂ? ਸ਼ੁਕਰਾਨਾ ਸੀ।